ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਚੋਰੀ ਅਤੇ ਲੁੱਟ-ਖੋਹ ਦੀਆਂ ਹੋ ਰਹੀਆਂ ਵਾਰਦਾਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਲਈ ਸਿਰਦਰਦ ਬਣੀਆਂ ਹੋਈਆਂ ਨੇ, ਉੱਥੇ ਹੀ ਇਲਾਕਾ ਵਾਸੀਆਂ ਵਿੱਚ ਵੀ ਸਹਿਮ ਦਾ ਮਾਹੌਲ ਹੈ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਨਜ਼ਦੀਕੀ ਪਿੰਡ ਪਲਾਹੀ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਨਹੀਂ ਬਲਕਿ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ। ਇਸ ਸੰਬੰਧੀ ਗੱਲਬਾਤ ਕਰਦਿਆਂ ਸੂਦ ਮੈਡੀਕਲ ਸਟੋਰ ਦੇ ਮਾਲਕ ਵਿਕਾਸ ਸੂਦ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਦੇ ਉੱਪਰ ਦੀ ਦਰਵਾਜ਼ਾ ਭੰਨ ਕੇ ਅੰਦਰ ਦਾਖਲ ਹੋਏ ਤੇ ਉਹਨਾਂ ਦੇ ਗੱਲੇ ਵਿੱਚੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੀ ਨਕਦੀ ਅਤੇ ਲੈਪਟਾਪ ਚੋਰੀ ਕਰਕੇ ਫਰਾਰ ਹੋ ਗਏ।
ਨਾਮ ਆਪਣਾ?
ਵਿਕਾਸ ਸੂਦ।
ਕਿੱਥੇ ਪੈਂਦੀ ਆਪਣੀ ਦੁਕਾਨ?
ਸੂਦ ਮੈਡੀਕਲ ਪਲਾਹੀ।
ਕੀ ਮਾਮਲਾ ਬਾਈ ਜਿਹੜਾ ਅੱਜ ਪੁਲਿਸ ਆਈ ਹੈ?
ਸਵੇਰੇ ਮੈਂ ਆਇਆ ਸੀ ਤਾਂ ਦੁਕਾਨ 'ਤੇ ਉੱਪਰ ਦੀ ਦਰਵਾਜ਼ਾ ਕੱਟ ਕੇ, ਚੱਦਰ ਤਾਂ ਕੁੰਡਾ ਖੋਲ੍ਹ ਕੇ ਤਾਂ ਪੈਸੇ ਮੇਰੇ ਗੱਲੇ 'ਚੋਂ, ਦੋ ਤਿੰਨ ਦਿਨ ਦੀ ਸੇਲ ਸੀਗੀ, ਤਾਂ ਮੇਰੇ ਬਾਬਿਆਂ ਦੇ ਪੈਸੇ ਤਾਂ ਇੱਕ ਲੈਪਟੋਪ, ਇਹ ਸਾਰਾ ਕੁਝ ਲੈ ਗਏ।
ਹੂੰ। ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਮੈਂ ਜਦੋਂ ਗੱਲਾ ਖੋਲ੍ਹਿਆ, ਮੈਂ ਆ ਕੇ ਸਾਫ਼ ਸਫਾਈ ਕੀਤੀ, ਕੁਛ ਨਹੀਂ ਛੇੜਿਆ ਵਾ ਸੀਗਾ।
ਹੂੰ। ਹੂੰ।
ਤਾਂ ਜਦੋਂ ਆ ਕੇ ਸਾਫ਼ ਸਫਾਈ ਕਰਕੇ ਹਟਿਆ, ਤਦੋਂ ਫਿਰ ਮਤਲਬ ਪੂਜਾ ਪਾਠ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ, ਗੱਲਾ ਖੋਲ੍ਹਿਆ ਤਾਂ ਗੱਲੇ 'ਚ ਪਤਾ ਲੱਗਿਆ ਤਾਂ ਮੇਰਾ ਸਾਰਾ ਕੁਝ ਲੈ ਗਏ ਉਹ।
ਹੂੰ। ਕੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ, ਬਾਹਰ ਵੀ ਨਹੀਂ ਲੱਗੇ ਜੀ।
ਕੋਈ ਬਾਹਰ? ਕੀ ਮੌਕੇ ਤੇ ਹੁਣ ਪੁਲਿਸ ਆਈ?
ਮੌਕੇ 'ਤੇ ਪੁਲਿਸ ਆਈ ਵੀ ਹੈ।
ਹੂੰ। ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੇਖ ਰਹੇ ਤੁਸੀਂ ਇਹ ਪੰਜਾਬ ਦੇ ਜੋ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ?
ਤਾਂ ਆਪਣੇ ਬਹੁਤ ਬੁਰੇ ਹਾਲਾਤ ਹੈ ਪੰਜਾਬ 'ਚ, ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਅਤ ਹੀ ਹੈ ਨਹੀਂ ਗਾ।
ਹੂੰ। ਹੂੰ।
ਕੀ ਮਤਲਬ ਬੰਦਾ ਮਰ ਮਰ ਕੇ ਕਮਾਉਂਦਾ ਹੈਗਾ ਤਾਂ ਮਿੰਟ 'ਚ ਲੈ ਕੇ ਚਲੇ ਜਾਂਦੇ।
ਇਹ ਆਏ ਕਿੱਧਰ ਦੀ ਹੈ, ਕੋਠੇ ਦੀ ਜਾਂ ਸ਼ਟਰ?
ਕੋਠੇ ਦੀ।
ਕੀ ਗੇਟ ਲੱਗਾ ਹੋਇਆ ਸੀ ਉੱਪਰ?
ਗੇਟ ਲੱਗਿਆ ਵਾ, ਉਹਨੂੰ ਚੱਦਰ ਨੂੰ ਕੱਟ ਕੇ ਅੰਦਰੋਂ ਦੀ ਹੱਥ ਪਾ ਕੇ ਕੁੰਡਾ ਖੋਲ੍ਹਿਆ ਹੈਗਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਮਤਲਬ ਕਿ ਇੱਕ ਲੈਪਟੋਪ ਹੈ ਤਾਂ ਪੱਚੀ ਤੀਹ ਹਜ਼ਾਰ ਰੁਪਈਏ ਨਗਦ ਹੈਗੇ, ਜਿਹਦੇ ਜਿਹਦੇ 'ਚ ਮਤਲਬ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ, ਕੋਈ ਵੀ ਮੈਂ ਇਕੱਠੇ ਕਰਦਾ ਰਹਿੰਦਾ, ਉਹ ਮੇਰਾ ਪਰਸ ਦੇ ਵਿੱਚ ਸੀਗੇ, ਡੋਲਰ ਪੌਂਡ ਵੀ ਸੀਗੇ, ਤਾਂ ਮਤਲਬ ਜਿਹੜੇ ਹੈਗੇ ਮੇਰੇ ਪੁਰਾਣੇ ਨੋਟ ਸੱਤ ਸੌ ਛਿਆਸੀ ਵਗੈਰਾ ਦੇ ਇਕੱਠੇ ਕਰਨ ਦਾ ਸ਼ੌਂਕ ਹੈ, ਉਹ ਸਾਰੇ ਮਤਲਬ ਮੇਰੇ ਲੈ ਗਏ।
ਹੂੰ। ਕੀ ਮੰਗ ਕਰ ਕੀ? ਹੂੰ। ਹੂੰ।
ਇਹ ਸਾਰਾ ਕੁਛ ਮਿਲਾ ਕੇ ਮੇਰਾ ਪੰਦਰਾਂ ਵੀਹ ਹਜ਼ਾਰ ਰੁਪਈਆ ਹੋਣਾ।
ਉਧਰ ਨਾਲ ਦੀ ਇੱਕ ਹੋਰ ਦੁਕਾਨ ਡੋਲ ਹਾਰਡਵੇਅਰ ਅਤੇ ਪੇਂਟ ਸਟੋਰ ਦੇ ਮਾਲਕ ਪ੍ਰੇਮ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਵੀ ਲਗਭਗ ਦੋ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਿੰਡ ਪਲਾਹੀ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਆਪਣਾ ਕਿੱਥੇ ਪੈਂਦੀ ਦੁਕਾਨ ਆਪਣੀ?
ਪ੍ਰੇਮ ਸਿੰਘ। ਪਲਾਹੀ ਪਿੰਡ।
ਕਾਹਦੀ ਆਪਣੀ ਦੁਕਾਨ?
ਹਾਰਡਵੇਅਰ ਦੀ।
ਕੀ ਮਾਮਲਾ ਜਿਹੜੀ ਅੱਜ ਮੌਕੇ ਤੇ ਪੁਲਿਸ ਆਈ ਹੋਈ ਹੈ ਇੱਥੇ?
ਪੁਲਿਸ ਮੌਕੇ ਦੀ ਲਿਖਾਇਆ ਸੀ, ਉੱਪਰ ਦੀ ਉੱਪਰ ਦੀ ਆਏ ਸਾਡੇ ਨਾਲ ਦੇ ਗੁਆਂਢੀਆਂ ਦੇ ਕੋਈ ਚੋਰੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ, ਇੱਧਰ ਸਾਡਾ ਅਹ ਗੇਟ ਪੱਟਿਆ ਜੀ ਵੀ।
ਹਾਂ। ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਦੋ ਹਜ਼ਾਰ ਦਾ ਜੀ, ਦੋ ਹਜ਼ਾਰ ਦੇ ਗੱਲੇ 'ਚੋਂ ਕੈਸ਼ ਲਗਾਏ, ਭਾਨ ਭੂਨ ਲਗਾਇਆ।
ਤੁ ਤੁਹਾਨੂੰ ਕਦੋਂ ਕਦੋਂ ਪਤਾ ਲੱਗਿਆ ਸਵੇਰੇ?
ਜਦ ਅਸੀਂ ਗਾਹਕ ਨੂੰ ਗਾਹਕ ਨੂੰ ਮੋੜਨੇ ਸੀ ਪੈਸੇ, ਉਸ ਵੇਲੇ ਪਤਾ ਲੱਗਾ।
ਅੱਛਾ, ਗੱਲਾ ਟੁੱਟਾ ਹੋਇਆ ਸੀ?
ਹਮ, ਹਾਂਜੀ, ਖੁੱਲ੍ਹਾ ਟੁੱਟਾ ਨਹੀਂ, ਉਹਦਾ ਖੁੱਲ੍ਹਾ ਹੁੰਦਾ ਰਾਤ ਨੂੰ, ਸਿੱਧੀ ਛੱਡ ਜੀਦਾ ਚਾਬੀ।
ਅੱਛਾ। ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ?
ਉੱਪਰ ਸਿਖਰ ਦੀ।
ਤੁਹਾਡੇ ਵੀ ਸਿਖਰ ਦੀ ਆਏ ਆ?
ਸਿਖਰ ਦੀ ਆ ਜੀ।
ਟੋਟਲ ਕਿੰਨਾ ਕੁ ਨੁਕਸਾਨ ਆਪਣਾ?
ਉਹ ਦੋ ਹਜ਼ਾਰ ਦਾ ਜੀ, ਮੈਂ ਕਹਿਣ ਨੂੰ ਵੱਧ ਵੱਧ ਨਹੀਂ ਹੈਗਾ ਆਪਣੇ।
ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ?
ਹਾਂਜੀ, ਇਹਦੇ ਨਾਲ ਤੇ ਇੱਧਰ ਪਹਿਲਾਂ ਹੋਈ ਆ।
ਅੱਛਾ।
ਇੱਧਰ ਸ਼ਟਰ ਵੱਢਿਆ, ਉੱਥੇ ਵੱਢਿਆ ਵੀ ਆ ਸਾਡੇ, ਉੱਦਾਂ ਪੱਟਿਆ ਗੇਟ ਨੂੰ ਜੇ।
ਕੀ ਮੌਕੇ ਤੇ ਪੁਲਿਸ ਆ ਗਈ ਹੁਣ?
ਹਾਂ, ਮੌਕੇ 'ਤੇ ਪੁਲਿਸ ਮੌਕੇ 'ਤੇ ਬਾਅਦ ਚ ਆਇਆ, ਹੁਣ ਹੀ ਆਏ ਆ।
ਕੀ ਮੰਗ ਕਰਦੇ ਹੁਣ ਇਨਸਾਨ?
ਮੰਗ ਇਹ ਇੱਦਾਂ ਦਾ ਕੰਮ ਬੰਦ ਹੋਣਾ ਚਾਹੀਦਾ, ਨਸ਼ੇੜੀਆਂ ਨੂੰ ਬੰਦ ਹੋਣਾ ਚਾਹੀਦਾ, ਹੋਰ ਤੇ ਕੀ। ਹਾਂਜੀ,
ਹੁਣ ਤੇ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਕੋਈ
ਬਸ ਇਹੀ ਹੈ, ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਹੈਗੇ ਨਸ਼ੇੜੀ। ਹਾਂਜੀ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ, ਕੈਮਰੇ ਨਹੀਂ।